ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਓ ਜੀ, ਮਾੜੀ ਜੀ ਲੱਗਿਆ ਸਫਾਈ ਕਰਨ। ਸਫਾਈ ਜ਼ਰੂਰੀ ਆ ਫੋਰ ਵੀਲ ਦੀ ਤੇ ਸਾਫ ਸੁਥਰਾ ਤੇ ਨਾਲੇ ਰੰਗ ਨਹੀਂ ਵੱਢ ਹੁੰਦਾ।
ਸਫਾਈ ਨਹੀਂ ਗਾ, ਸਪਰੇਅ ਵਾਲੀਆਂ ਸਿੱਪਣੀਆਂ ਪਾਉਣੀਆਂ ਨੇ।
ਪਹਿਲਾਂ ਧੋਣਾ ਹਲੇ, ਹੁਣੇ ਥੋੜੀ ਪਾਉਣੀਆਂ ਨੇ। ਵਾਹ ਕੇ ਆਉਣਾ ਉਹ ਖੇਤ, ਤੁਰਨਾ ਨਹੀਂ ਉੱਥੇ ਕੋਈ ਟਰੈਕਟਰ। ਸਫਾਈ ਚੱਲਦੀ ਆ ਦੋਹਾਂ ਦੀ, ਫਿਰ ਰੰਗ ਰੁੰਗ ਨਹੀਂ ਕੱਟ ਹੁੰਦਾ ਤੇ ਮਾੜਾ ਮੋਟਾ ਪਾਣੀ ਮਾਰ ਲੈਣਾ ਚਾਹੀਦਾ ਚੱਲਦੇ ਕੰਮ 'ਚ ਵੀ, ਜ਼ਰੂਰੀ ਆ। ਲਓ ਜੀ ਮਿੱਤਰੋ, ਲਾਗੇ ਆਪਾਂ ਟਾਂਡਿਆਂ ਨੂੰ ਕਰਨ ਸੈਟਿੰਗ ਤੇ ਇਕਵੰਜਾ ਜ਼ੀਰੋ ਪੰਜ ਤੇ ਬਵੰਜਾ ਦਸ ਫੋਰ ਵੀਲ ਦੋਏ ਉਹਨਾਂ ਨਾਲੇ ਲੋਟ ਆਉਣਾ। ਜੱਸੇ ਬਾਈ ਨੇ ਛੱਤੀ ਸੌ ਟੂ ਟੂ ਛੱਡ ਕੇ ਇਹ ਚੱਕ ਲਿਆਂਦਾ ਘਰੋਂ। ਇਹ ਵਿਚਾਰਾ ਖੜਾਉਣਾ ਜਿਹਾ ਹੀ ਆ ਛੋਟਾ ਜਿਹਾ, ਤੇ ਵਧੀਆ ਕੰਮ ਸਾਰੀ ਜਾਂਦਾ ਕਿੱਲੇ 'ਚ ਪੂਰਾ ਟੌਪ ਦਾ। ਲੁੱਤਾ ਧੱਕੀ ਜਾਂਦਾ ਤੇ ਦੇਖਦੇ ਆ ਕੀ ਬਣਦਾ ਹੁਣ ਟਾਂਡਿਆਂ ਦਾ, ਕਿੱਦਾਂ ਦਾ ਹੁੰਦਾ ਖੇਤ ਤਿਆਰ। ਆਹ ਗੇੜੇ ਲਾਏ ਨੇ, ਏਦਾਂ ਦੇ ਹੋ ਗਏ। ਇੰਨਾ ਕੁ ਜ਼ਰੂਰ ਆ ਵੀ ਇਹ ਤਰਨਗੇ ਨਹੀਂ, ਡੱਕਾ ਨਹੀਂ ਮਰੂ ਜੀਰੀ ਦਾ, ਕਿਉਂਕਿ ਪੱਤੇ ਨੇ ਨਾਲ, ਪੱਤੇ ਨਾਲ ਹੋਣ ਕਰਕੇ ਜਿਹੜਾ ਮਿੱਟੀ 'ਚ ਆ ਗਿਆ ਬਸ ਦੱਬਿਆ ਹੀ ਰਹਿਣਾ ਉਹਨੇ। ਜੀ ਮਿੱਤਰੋ, ਤਵੀਆਂ ਕੱਢ ਕੇ ਜੱਸੇ ਬਾਈ ਨੇ ਪਾ ਲਿਆ ਰੂਟਰ। ਰੂਟਰ ਹੁਣ ਫੇਰੇਗਾ ਇਹ ਚ ਲਵੇ ਲਵੇ ਚਾਰ ਸਪੇਰੇ ਬੱਟਾਂ ਨੇ ਪਹਿਲਾਂ ਫੇਰ ਜਾ ਮਿੱਟੀ ਲਾਉਣ ਨੂੰ ਇਹਨਾਂ ਨੂੰ। ਹਾਂ, ਬਹੁਤ ਔਖਾ ਹੀ ਹੁੰਦਾ ਹੈ। ਰੋਟੀ ਖਾਣੀ ਸੌਖੀ ਹੈ, ਸਭ ਕੁਝ ਔਖਾ ਹੀ ਹੈ। ਇਹ ਗੱਲ ਸੱਚ ਹੈ, ਹਕੀਕਤ ਹੈ, ਇਹ ਮਖੌਲ ਕੀ ਬਾਤ ਨਹੀਂ। ਹਾਂ, ਰੋਟੀ ਪੱਕੀ ਪਕਾਈ ਖਾਣੀ ਸੌਖੀ ਹੈ, ਜੇ ਪਕਾਉਣੀ ਪਵੇ ਫਿਰ ਉਹ ਵੀ ਔਖੀ ਹੈ। ਹਾਂ, ਆ ਲਓ ਜੀ, ਕਰੋ ਚੈੱਕ। ਇਹ ਤਾਂ ਹਾਸੀ ਮਖੌਲ ਦੀ ਹੈ, ਬੰਦਿਆਂ ਨਾਲ ਚੱਲਦਾ ਰਹਿੰਦਾ। ਤੇ ਗੁੰਨੂ ਮਾਜਰੀ ਅੱਜ ਲੋਰ ਚਾੜੀ, ਜੁੱਤੀ ਖੋਲੀ, ਟਰੈਕਟਰ ਤੇ ਬੈਠਾ। ਕੀ ਗੱਲ ਕਰੇਗਾ ਤੇ ਨਹੀਂ ਜੀ ਲੱਗਿਆ ਬਈ? ਬੋਲੋ।
ਸਾਨੂੰ ਹੀ ਨਹੀਂ ਹੈਗਾ ਘਰਾਂ।
ਸ਼ਾਨੂ ਨਹੀਂ ਹੈਗਾ, ਫਿਰ ਕੀ ਆ?
ਮੈਂ ਕੱਲਾ ਕਿਆ ਕਰਨਾ?
ਹੋਰ ਸਾਰੇ ਜਾਣੇ ਤਾਂ ਹੈਗੇ।
ਹੋਰ ਕੌਣ?
ਓ ਜੀ ਮਿੱਤਰੋ, ਕਰੋ ਚੈੱਕ, ਨਹਾਤੇ ਧੋਤੇ ਆਪਾਂ ਹੁਣ ਬਿਲਕੁਲ ਇੱਕ ਗੇੜਾ ਲਾਉਣਾ ਆਪਾਂ ਪਲਾਟ ਦੇ ਵਿੱਚ, ਛਿੱਟੇ ਪੈਣੇ ਸ਼ੁਰੂ ਹੋ ਜਾਣੇ ਨੇ। ਆ ਲਓ, ਕਰੋ ਚੈੱਕ, ਛਿੱਟੇ ਤਾਂ ਪੈਣੇ ਸ਼ੁਰੂ ਹੋ ਗਏ। ਜੇ ਦਿਹਾੜੀ 'ਚ ਦੋ ਵਾਰ ਨਹਾ ਲਈਏ ਤਾਂ ਦੋ ਵਾਰੀ ਉਹ ਕੱਪੜੇ ਬਦਲਨੇ ਪੈਂਦੇ ਨੇ। ਤਿੰਨ ਚਾਰ ਸੂਟ ਕੱਦੂ ਕੱਦੂ 'ਚ ਆਪਾਂ ਕਰ ਦਿੰਦੇ ਆ। ਤੇ ਕਹਿੰਦੇ ਜੀ ਕਮਾਈ ਬਹੁਤ ਕਰਦੇ ਨੇ, ਕਮਾਈ ਬਹੁਤ ਔਖੀ ਹੁੰਦੀ ਆ ਮਿੱਤਰੋ, ਤੁਹਾਨੂੰ ਪਤਾ ਹੀ ਆ। ਛੇ ਮਹੀਨੇ ਰਾਤਾਂ ਝਾਕਣੀਆਂ ਪੈਂਦੀਆਂ ਨੇ, ਫੇਰ ਫਸਲ ਆਉਂਦੀ ਆ ਤੇ ਫੇਰ ਨਜ਼ਾਰੇ ਆਉਂਦੇ ਨੇ ਮਾੜੇ ਮੋਟੇ, ਜੇ ਫਸਲ ਵਧੀਆ ਹੋਵੇ, ਜੇ ਪ੍ਰਮਾਤਮਾ ਆਪਣਾ ਸਾਥ ਦੇਵੇ। ਆਪਾਂ ਤਾਂ ਚਲੋ ਜਿਹੜਾ ਦੇਣਾ ਦੇਣਾ ਪ੍ਰਮਾਤਮਾ ਦਾ, ਜੇ ਪ੍ਰਮਾਤਮਾ ਆਪਣਾ ਸਾਥ ਦੇਊਗਾ, ਸੁੱਖ ਸਾਂਦੀ ਘਰੇ ਫਸਲ ਆਊਗੀ, ਤਾਂ ਤੁਹਾਨੂੰ ਪਤਾ ਵੀ ਜ਼ਿਮੀਦਾਰ ਦੇ ਚਿਹਰੇ ਤੇ ਰੌਣਕ ਆਉਂਦੀ ਆ।
ਚੱਲਦਾ ਕੰਮਕਾਰ। ਜਿਹੜੇ ਵੀਰ ਕਹਿੰਦੇ ਨੇ ਵੀ ਮੱਕੀ ਨੇ ਐਤਕੀ ਹੱਥ ਰੰਗ ਤੇ, ਮਿੱਤਰੋ ਮੱਕੀ ਨੇ ਕਾਹਦੇ ਹੱਥ ਰੰਗ ਤੇ, ਤੁਹਾਨੂੰ ਪਤਾ ਹੀ ਆ ਹੋਇਆ ਝਾੜ ਘਟ ਗਿਆ ਸੀ। ਤੇ ਚਲੋ ਕਿਸਮਤ ਹੈ ਕਿਸਾਨ ਭਰਾ ਦੀ, ਜਿਹਨੇ ਜਿਹਨੇ ਬੀਜੀ ਸੀ ਵਧੀਆ ਨਿਕਲੀ ਹੋਵੇ ਸਭ ਦੀ ਭਲਾ, ਪਰਮਾਤਮਾ ਸਭ ਨੂੰ ਚਾਰ ਪੈਸੇ ਦਵੇ। ਤੇ ਤੁਹਾਨੂੰ ਪਤਾ ਹੀ ਆ ਛੇ ਮਹੀਨੇ ਰਾਤਾਂ ਝਾਕ ਕੇ, ਪਾਣੀ ਲਾ ਕੇ, ਰੇਹ ਪੱਤ ਪਾ ਕੇ ਸਬਰ ਕਰੀ ਬੈਠਾ ਰਹਿੰਦਾ ਕਿਸਾਨ ਭਰਾ, ਤੇ ਫੇਰ ਕਿਤੇ ਜਾ ਕੇ ਮਿਹਨਤ ਪੱਲੇ ਪੈਂਦੀ ਆ। ਜੇ ਸਾਡੀ ਫਸਲ ਵਧੀਆ ਨਿਕਲੀ ਆ ਮਿੱਤਰੋ, ਸਾਡੀ ਰੀਸ ਤੁਸੀਂ ਵੀ ਕਰ ਸਕਦੇ ਹੋ ਜਿਹੜੇ ਕਹਿੰਦੇ ਹੋ। ਦੇਖ ਲਓ ਕਿੰਨਾ ਕੁ ਔਖਾ ਕੰਮ ਆ ਤੇ ਕਿੰਨਾ ਕੁ ਸੌਖਾ, ਕਿੰਨੇ ਕੁ ਪੈਸੇ ਬਣਦੇ ਨੇ, ਤੁਹਾਨੂੰ ਲੱਗ ਜੂ ਪਤਾ। ਨਾਲ ਚੱਲੋ ਬਰੋਬਰ ਸਾਡੇ, ਅਸੀਂ ਤਾਂ ਕਹਿੰਦੇ ਆ ਰੀਸ ਕਰੋ ਵੱਧ ਤੋਂ ਵੱਧ, ਤੇ ਇੱਕ ਹੀ ਕਿਸਾਨ ਭਰਾ ਨੂੰ ਲੱਗ ਜਾਓ ਕੰਮ ਕਰਨ। ਕਿਸੇ ਨੂੰ ਵੀ ਜਿਹੜਾ ਕੋਈ ਕਰਦਾ, ਮੋੜਾਂ ਦੇ ਖੜ ਕੇ ਗੱਲਾਂ ਕਰਨ ਤਾਂ ਚੰਗੇ ਹੋ, ਜੇ ਕੋਈ ਕੰਮ ਕਰੇਂਗੇ ਹੋ। ਨਜ਼ਰਾਂ ਨਾ ਲਾਇਆ ਕਰੋ, ਬਸ ਹੌਕਾ ਨਾ ਲਿਆ ਕਰੋ। ਜੇ ਕਿਸੇ ਦੀ ਫਸਲ ਵਧੀਆ ਨਿਕਲਦੀ ਆ ਜਾਂ ਜੋ ਵੀ ਕੋਈ ਬੰਦਾ ਕਰਦਾ, ਜੇ ਤਰੱਕੀ ਕਰਦੇ ਨੂੰ ਦੇਖ ਕੇ ਆਪਾਂ ਸੜਾਂਗੇ ਤਾਂ ਆਪਣੀ ਤਰੱਕੀ ਨਹੀਂ ਹੁੰਦੀ। ਜੇ ਆਪਾਂ ਖੁਸ਼ ਹੋਵਾਂਗੇ ਪਰਮਾਤਮਾ ਸਭ ਨੂੰ ਦਊਗਾ। ਲਓ ਜੀ ਚੱਲਦੇ ਆ ਮਿੱਠੀ ਮਿੱਠੀ ਚਾਲ ਤੇ, ਤੇ ਛਿੱਟੇ ਪੈਣੇ ਹੋ ਗਏ ਸਟਾਰਟ। ਦੇਖੋ ਆਪਾਂ ਅਮਰੀਨ ਦੇ ਟੀਕਾ ਲਵਾ ਕੇ ਆਏ ਸੀ, ਅੱਜ ਤੀਸਰਾ ਦਿਨ ਸਰਹੰਦ ਜਾਂਦਿਆਂ ਨੂੰ। ਅੱਜ ਡਾਕਟਰ ਸਾਹਿਬ ਮਿਲੇ ਨੇ। ਇੱਕ ਦਿਨ ਟ੍ਰੇਨ ਕਰਕੇ ਖਰਾਬ ਹੋ ਗਿਆ ਕੰਮ ਆਪਣਾ, ਛੇ ਟ੍ਰੇਨਾਂ ਲੰਘੀਆਂ ਤੇ ਇੱਕ ਦਿਨ ਡਾਕਟਰ ਸਾਹਿਬ ਸ਼ਨੀਵਾਰ ਨੂੰ ਨਹੀਂ ਬੈਠੇ, ਐਤਵਾਰ ਨੂੰ ਫਿਰ ਆਪਾਂ ਕੱਲ ਗਏ ਨਹੀਂ ਤੇ ਅੱਜ ਗਏ ਆ। ਪਹਿਲਾਂ ਮੈਂ ਕਿਹਾ ਵੀ ਹੁਣ ਕੰਮੇ ਆ ਕੇ ਬਾਅਦ ਚ ਕਰਾਂਗੇ, ਟੀਕਾ ਲੇਟ ਹੋਈ ਜਾਂਦਾ, ਗੁੜੀਆ ਦਾ ਟੀਕਾ ਲਵਾ ਕੇ ਲਿਆਈਏ, ਤੇ ਲਵਾ ਲਿਆਂਦਾ। ਹੁਣ ਕੱਪੜੇ ਬਦਲ ਕੇ ਆ ਕੇ ਫੇਰ ਬੈਠੇ ਆ। ਕਰੋ ਚੈੱਕ, ਜੇ ਮਾੜੀ ਜੀ ਰੇਸ ਹੋਰ ਦੇਤੀ ਸਮਝ ਲਓ ਜਦੇ ਤੁਹਾਨੂੰ ਪਤਾ ਛਿੱਟੇ ਪੈ ਜਾਣੇ। ਚਲੋ ਮਿਹਨਤਾਂ ਰੰਗ ਲਿਆਉਣ, ਛਿੱਟਿਆਂ ਦਾ ਤਾਂ ਕੋਈ ਚੱਕਰ ਨਹੀਂ। ਤੇ ਮੌਸਮ ਵੀ ਅੱਜ ਥੋੜਾ ਜਿਹਾ ਰੰਗ ਬਦਲਿਆ ਹੋਇਆ, ਵੱਟ ਬਹੁਤ ਆ। ਦੇਖ ਕੇ ਜਿਹੜੇ ਕਿਆਰੇ 'ਚ ਪਾਣੀ ਪੈਂਦਾ ਪੁੱਤ ਪਾ ਦੇ, ਲਾਈਟ ਦਾ ਕੋਈ ਇਤਬਾਰ ਨਹੀਂ, ਬਾਹਲਾ ਵੱਧ ਵੀ ਨਹੀਂ ਚਾਹੀਦਾ ਤੇ ਬਾਹਲਾ ਘੱਟ ਵੀ ਨਹੀਂ ਚਾਹੀਦਾ। ਜੀ ਮਿੱਤਰੋ ਜੱਸੇ ਬਾਈ ਨੇ ਰੂਟਰ ਚਲਾਤਾ ਵੱਟਾਂ ਦੇ ਲਵੇ ਲਵੇ, ਕਿਉਂਕਿ ਇੱਕ ਤਾਂ ਵੱਟ ਲਾਉਣੀ ਸੌਖੀ ਹੋ ਜੂ। ਬਾਕੀ ਦੇਖਦੇ ਆਂ ਇੱਕ ਇੱਕ ਵਾਰੀ ਤਵੀਆਂ ਨਾਲ ਵਾਹ ਕੇ ਰੂਟਰੇ ਮਾਰਾਂਗੇ, ਜੇ ਪਾਸ ਹੋਇਆ ਕੰਮ। ਮੁਲਾਜ਼ਮ ਆਪਣਾ ਮੂਹਰਲਾ ਅੰਜਲੀ ਬਾਈ ਲਾ ਰਿਹਾ ਵੱਟ, ਵੱਟ ਚੌੜੀ ਬਹੁਤ ਸੀ, ਉਹਦੇ 'ਚ ਖੱਡਾਂ ਬਹੁਤ ਸੀਗੀਆਂ, ਪਰਲਾ ਪਾਸਾ ਦੋ ਤੋਂ ਤਿੰਨ ਫੁੱਟ ਨੀਵਾਂ ਏ, ਮਿੱਟੀ ਪਟਾਈ ਵੀ ਆ ਜਾਂ ਪਹਿਲਾਂ ਹੀ ਨੀਵਾਂ ਉਹ ਆਪਾਂ ਨੂੰ ਪਤਾ ਨਹੀਂ, ਮਿੱਟੀ ਉਹ ਪਟਾਈ ਹੋਊਗੀ ਹੋ ਸਕਦਾ।
ਨਹੀਂ ਫਿਰ ਪਲਾਟ ਨੀਵਾਂ ਹੀ ਹੋਊਗਾ। ਚੱਲਦਾ ਕੰਮ ਕਾਰ। ਲਓ ਜੀ ਕਿਸਾਨ ਭਰਾਵੋ, ਕਰੋ ਚੈੱਕ, ਤੀਸਰੀ ਵਾਰ ਲਾਗੇ ਕਰਨ ਐਦਾਂ ਦਾ ਤਿਆਰ ਹੋਣ ਲੱਗ ਗਿਆ। ਦੋ ਵਾਰ ਆਪਾਂ ਵਾਹਤਾ ਐਦਾਂ ਦਾ ਬਣਿਆ ਤੇ ਤੀਜੀ ਵਾਰ ਲਾਗੇ ਕਰਨੇ ਨੂੰ। ਤੇ ਜਿਹੜੇ ਕਹਿੰਦੇ ਸੀ ਵੀਰ ਵੀ ਪੰਗਾ ਲੈ ਲਿਆ ਤੁਸੀਂ, ਟਾਂਡੇ ਲੋਟ ਨਹੀਂ ਆਉਣੇ, ਕਰੋ ਚੈੱਕ, ਤੁਸੀਂ ਵੀ ਦੇਖ ਲਓ ਮਿੱਤਰੋ, ਟਾਂਡੇ ਤਾਂ ਬਹੁਤ ਵਧੀਆ ਲੋਟ ਆਉਣਗੇ। ਆਹ ਘੋੜੇ ਇਸੇ ਕਰਕੇ ਲਬੇੜੇ ਨੇ ਆਪਾਂ, ਇਹ ਪੈਸੇ ਲਾਇਆਂ ਦਾ ਮੁੱਲ ਮੋੜਦੇ ਨੇ ਹੁਣ। ਇਹ ਸਾਲ ਸਾਲ ਦੇ ਵਿੱਚ ਦੋ ਵਾਰ ਨਿਕਲਦੇ ਨੇ ਬਾਹਰ, ਤੁਹਾਨੂੰ ਪਤਾ ਹੀ ਆ। ਉਹ ਤੋਂ ਬਾਅਦ ਅੰਦਰੇ ਖੜਨਾ ਇਹਨਾਂ ਨੇ। ਜੇ ਦਸ ਦਿਨ ਦੱਬ ਕੇ ਬਾਲਾਂਗੇ ਕੁਛ ਨਹੀਂ ਹੁੰਦਾ। ਇਹ ਦੋਲੇ ਪਾ ਕੇ ਨਹੀਂ ਖੜਾਉਣੇ ਚਾਹੀਦੇ, ਅੰਦਰ ਵੀ ਨਵਾਂ ਏ ਨਵਾਂ ਏ, ਨਵੇਂ ਵਾਲਾ ਕੋਈ ਚੱਕਰ ਨਹੀਂ ਮਿੱਤਰੋ। ਜਦ ਪੈਸੇ ਲਾਏ ਨੇ ਕੰਮ ਲਿਆ ਕਰੋ। ਜੇ ਚੱਲਣਗੇ ਲਿਬੜਨਗੇ ਤਾਂ ਹੀ ਕਮਾਈ ਆਊਗੀ, ਘਰੇ ਬੈਠਿਆਂ ਨੂੰ ਕੁਛ ਨਹੀਂ ਬਣਨਾ, ਤੁਹਾਨੂੰ ਪਤਾ ਹੀ ਆ। ਇਹ ਲਿਬੜਨੇ ਵੀ ਜ਼ਰੂਰੀ ਨੇ, ਸਾਂਭ ਸੰਭਾਲ ਵੀ ਜ਼ਰੂਰੀ ਆ, ਲਿਬੜਨੇ ਵੀ ਜ਼ਰੂਰੀ ਨੇ। ਨਾਲੇ ਸ਼ੌਂਕ ਦਾ ਸ਼ੌਂਕ, ਨਾਲੇ ਕੰਮ ਦਾ ਕੰਮ। ਆਓ ਜੀ ਮਿੱਤਰੋ, ਰੂਟਾਵੇਟਰ ਨਾਲ ਕਰਿਆ ਜੱਸੇ ਬਾਈ ਨੇ ਆ ਕਿਆਰੇ ਦਾ ਕੱਦੂ। ਦੇਖੋ ਇੰਨਾ ਕੁ ਵਧੀਆ ਹੋਇਆ, ਤਕਰੀਬਨ ਤਕਰੀਬਨ ਠੀਕ ਜਿਹਾ ਹੀ ਹੈ, ਉਹਦੇ ਵਰਗਾ ਹੀ ਆ ਥੋੜਾ ਮੋਟਾ ਹੀ। ਰੂਟਾਵੇਟਰ ਨਾਲ ਇਹ ਹੈ ਵੀ ਮਿੱਤਰੋ ਆਪਾਂ ਨੂੰ ਜਿਹੜਾ ਖੇਤ ਆ ਨਾ ਉਹ ਲੇਜ਼ਰ ਚਾਹੀਦਾ। ਲੇਜ਼ਰ ਦਾ ਪਹਿਲਾਂ ਮੱਕੀ ਤੋਂ ਬਿਜਾਈ ਤੋਂ ਪਹਿਲਾਂ ਜਿਹੜੀਆਂ ਧੇਲੀਆਂ ਧੂਲੀਆਂ ਨੇ ਫਿਰ ਉਹ ਤੁਹਾਨੂੰ ਪਤਾ ਵੀ ਥੋੜ੍ਹੀਆਂ ਜਿਹੀਆਂ ਰੂਟਾਵੇਟਰ ਨਾਲ ਘੱਟ ਖਿੱਚ ਹੋਣਗੀਆਂ ਤੇ ਤਵੀਆਂ ਤੁਵੀਆਂ ਨੇ ਚੱਲ ਬੰਦਾ ਬੈਕ ਮੂਹਰੇ ਕਰਕੇ ਹਿੱਟਤਾ ਜਾਂ ਕਰਕੇ ਕਰ ਲੈਂਦਾ ਸੈੱਟ। ਚਲੋ ਠੀਕ ਹੈ, ਵੈਸੇ ਸੇਮ ਜਿਹਾ ਹੀ ਆ, ਡੱਕੇ ਓਨੇ ਕੇ ਬਾਹਰ ਨੇ, ਥੋੜੇ ਮੋਟੇ ਘੱਟ ਹੋਣਗੇ ਜਾਂ ਓਨੇ ਹੀ ਹੋਣਗੇ, ਲੱਗਦੇ ਤਾਂ ਓਨੇ ਕੇ ਨੇ। ਬਾਕੀ ਹੁਣ ਪਾਣੀ ਪਾਏ ਤੇ ਪਤਾ ਲੱਗੂ, ਕਿਉਂਕਿ ਪਾਣੀ ਵੀ ਨਾਰਮਲ ਜਿਹੀ ਆ, ਕੋਈ ਜ਼ਿਆਦਾ ਨਹੀਂ ਹੈਗਾ, ਤਾਂ ਸਾਫ ਜਿਹੇ ਦਾ ਪਾਣੀ ਆ। ਆ ਚੱਲ ਰਿਹਾ ਰੂਟਰ ਛੱਤੀ ਸੌ ਦੋ ਤੇ, ਪਤਾ ਨਹੀਂ ਕਿਹੜੇ ਗੇਅਰ 'ਚ ਚਲਾ ਰਿਹਾ, ਸਮਝ ਨਹੀਂ ਆਉਂਦੀ, ਜਮਾਂ ਹੀ ਸਲੋ ਕਰੀ ਫਿਰਦਾ। ਉਹ ਜੀ ਲਾਗੇ ਸਫਾਈ ਕਰਨ, ਬੈਲ ਬੂੜ ਲਾਉਣੇ ਨੇ ਤੇ ਇਹਨੂੰ ਲਾਉਣੇ ਨੇ ਟਾਇਰ ਵੱਡੇ ਰੇਹ ਪਾਉਣ ਲਈ, ਪਤਲੇ ਟਾਇਰ ਬਵੰਜਾ ਦਸ ਨੂੰ।
ਇੱਧਰ ਆ ਜਾ, ਇੱਧਰ ਇੱਧਰ ਆ ਜਾ, ਕੱਪੜੇ ਲਿਬੜਨਗੇ, ਚਿੱਟੇ ਪੈਣਗੇ। ਜੀ ਮਿੱਤਰੋ, ਟਾਈਮ ਨਾਲ ਆ ਗਏ ਅੱਜ। ਕੱਲ ਰਾਤ ਆਏ ਨਹੀਂ ਤੇ ਅੱਜ ਟਾਈਮ ਨਾਲ ਆ ਗਏ। ਸਵੇਰੇ ਫਿਰ ਕੰਮ ਹੈਗਾ, ਹੁਣ ਟੁੱਟਵਾਂ ਜਿਹਾ ਕੰਮ ਆ, ਉਹਦੇ ਕਰਕੇ ਥੋੜਾ ਜਿਹਾ ਜਾਣੀ ਹੈਗਾ, ਫਿਰ ਵੀ ਚੱਲੀ ਜਾਣਾ ਹਾਲੇ ਪੰਜ ਸੱਤ ਦਿਨ।